ਦੇ ਵਿੱਚ ਪਹੁੰਚੇ ਨੇ ਸਰਦਾਰ ਸੁਰਜੀਤ ਸਿੰਘ ਭੰਗੂ, ਸਰਦਾਰ ਬਿੱਟੂ ਸਿੰਘ ਜੀ, ਸਰਦਾਰ ਕਾਕਾ ਸਿੰਘ ਜੀ, ਸਰਦਾਰ ਪੱਪੂ ਅੰਕਲ ਜੀ, ਸਰਦਾਰ ਅੰਗਰੇਜ਼ ਸਿੰਘ ਜੀ, ਸਰਦਾਰ ਰਕੇਸ਼ ਕੁਮਾਰ ਭਾਸਕਰ ਜੋ ਪੈਲ ਤੋਂ ਨੇ। ਤੇ ਇਹਨਾਂ ਦੇ ਵਿਹੜੇ ਅੱਜ ਮਹਿਕਾਂ ਦਾ ਤੇਲ ਚੋਇਆ ਏ, ਜਿੰਦੇ ਕੁੰਡੇ ਤੋੜ ਕੇ ਤੇਜੀਆਂ। ਸੋ ਰੀਬਨ ਦੀ ਰਸਮ ਹੈ। ਵਾਹ ਜੀ ਵਾਹ, ਕਿਆ ਬਾਤ ਹੈ। ਸੋ ਇਦਾਂ ਹੀ ਖੁਸ਼ ਰਿਹਾ ਕਰੋ, ਆਬਾਦ ਰਿਹਾ ਕਰੋ, ਕਿਉਂਕਿ ਹੱਸਦਿਆਂ ਦੇ ਘਰ ਵਸਦੇ ਆ। ਵਾਹ ਜੀ ਵਾਹ, ਕਿਆ ਬਾਤ ਹੈ। ਸਾਡੇ ਦਰਮਿਆਨ ਪਹੁੰਚੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰ ਅੱਜ ਰੱਖੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ। ਸਾਰੀ ਨਗਰ ਨਿਵਾਸੀਆਂ ਨੂੰ ਬੇਨਤੀ, ਕਿਉਂਕਿ ਜੋ ਲੋਹੜੀ ਦਾ ਪ੍ਰੋਗਰਾਮ ਦੀ ਸ਼ੁਰੂਆਤ ਦਾ ਆਗਾਜ਼ ਹੋਣ ਵਾਲਾ ਹੈ ਤੇ ਇੱਕ ਬੱਚੀ ਦੇ ਵੱਲੋਂ ਗੀਤ ਹੈ ਜੀ, ਥੋੜੀ ਜ਼ੋਰਦਾਰ ਤਾੜੀਆਂ ਦੇ ਵਿੱਚ ਗੀਤ ਲੈ ਕੇ ਹਾਜ਼ਰ ਹੈ ਜੀ। ਸੋ ਹਾਂਜੀ।
ਪਰ ਜੁੜ ਕੇ ਤਨ ਤੇ ਮਨ ਸੰਗ ਦਿਲ ਹੋਵੇ, ਹੁੰਦੇ ਤੰਦਰੁਸਤ ਸੀ ਦੋਵੇਂ। ਸੱਚੀਆਂ ਸੀ ਨੀਤਾਂ ਕੱਚੀਆਂ ਕੰਧਾਂ ਦਾ ਘਰ ਹੁੰਦਾ ਸੀ, ਕੰਧਾਂ ਦਾ ਘਰ ਹੁੰਦਾ ਸੀ। ਕੁੰਡੇ ਦੀ ਚਟਣੀ ਸੀ ਤੇ ਖੂੰਡੇ ਦਾ ਡਰ ਹੁੰਦਾ ਸੀ। ਕੁੰਡੇ ਦੀ ਚਟਣੀ ਸੀ ਤੇ ਖੂੰਡੇ।
ਇਹਨਾਂ ਨੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਹੈ। ਇਹੋ ਜਿਹੇ ਉਪਰਾਲੇ ਘਰ ਘਰ, ਪਿੰਡ ਪਿੰਡ ਹੋਣੇ ਚਾਹੀਦੇ ਨੇ। ਅੱਜ ਬੱਚਿਆਂ ਦੀ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ, ਉਹਦੇ ਸੰਦਰਭ ਦੇ ਵਿੱਚ ਇੱਥੇ ਆਪਾਂ ਇਕੱਠੇ ਹੋਏ ਹਾਂ। ਇਹ ਜਿਹੜਾ ਪ੍ਰੋਗਰਾਮ ਹੈ, ਅੱਜ ਬੱਚੀਆਂ ਸਾਡੀਆਂ ਬਹੁਤ ਜ਼ਿਆਦਾ ਤਰੱਕੀ ਕਰ ਗਈਆਂ ਨੇ। ਅੱਜ ਜਿਹੜੇ ਮਰਜ਼ੀ ਫੀਲਡ ਦੇ ਵਿੱਚ ਲੈ ਲਓ, ਜੇ ਆਪਾਂ ਇਹਨਾਂ ਨੂੰ ਉਤਸ਼ਾਹਿਤ ਕਰਾਂਗੇ ਤਾਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਵੱਧ ਤਰੱਕੀ ਕਰ ਜਾਣ। ਅੱਜ ਜਿਹੜਾ ਮੇਨ ਭਖਦਾ ਮੁੱਦਾ ਹੈ, ਜਿਹਦੇ ਤੇ ਮੈਂ ਦੋ ਲਫ਼ਜ਼ ਬੋਲਣ ਜਾ ਰਿਹਾ, ਉਹ ਕਿਸਾਨੀ ਦਾ। ਵੀਰੋ, ਅੱਜ ਪੰਜਾਬ ਦੀ ਤਰਾਸਦੀ ਕਿੱਥੇ ਤੱਕ ਪਹੁੰਚ ਚੁੱਕੀ ਹੈ। ਸਾਡਾ ਜਿਹੜਾ ਕਿਸਾਨ ਹੈ, ਮਜ਼ਦੂਰ ਹੈ, ਉਹਦੀ ਪੋਜੀਸ਼ਨ ਦੇਖੋ ਤੁਸੀਂ ਜਾ ਕੇ ਕੀ ਹੋਈ ਪਈ ਹੈ। ਇਹਦੇ ਸੰਦਰਭ ਦੇ ਵਿੱਚ ਸਾਡੀਆਂ ਸਰਕਾਰਾਂ ਪਤਾ ਨਹੀਂ ਕਿਉਂ ਨਹੀਂ ਗੌਰ ਕਰਦੀਆਂ ਹੈਗੀਆਂ। ਕੀ ਸਿਆਸਤਾਂ ਇੰਨੀਆਂ ਗੰਦੀਆਂ ਹੋ ਗਈਆਂ ਕਿ ਸਾਡੀ ਕਿਸਾਨੀ ਔਰ ਸਾਡੀ ਮਜ਼ਦੂਰੀ ਜਿਵੇਂ ਮਿੱਧੀ ਪਈ ਹੈ ਇਹਨਾਂ ਨੇ। ਦੇਖੋ, ਅਗਰ ਕੋਈ ਦੇਸ਼ ਤਰੱਕੀ ਕਰਦਾ ਹੈ, ਤਾਂ ਦੋਏ ਚੀਜ਼ਾਂ, ਉੱਥੇ ਦਾ ਮਜ਼ਦੂਰ, ਉੱਥੇ ਦਾ ਮਿਹਨਤਕਸ਼ ਅਗਰ ਤਰੱਕੀ ਕਰਦਾ ਹੈ, ਤਾਂ ਹੀ ਉਹ ਤਰੱਕੀ ਹੈ। ਤੇ ਮੈਂ ਇਹ ਸਮਝਦਾ, ਅੱਜ 2 ਮਹੀਨੇ ਤੋਂ ਉੱਤੇ ਦਿੱਲੀ ਬੈਠਿਆਂ ਨੂੰ ਹੋ ਗਏ। ਅੱਜ ਮਿੱਤਰੋ, ਅਸੀਂ ਠੰਡ ਦੇ ਵਿੱਚ ਠੁਰ ਠੁਰ ਕਰਦੇ ਇੱਥੇ ਪੰਡਾਲ ਦੇ ਵਿੱਚ ਨਹੀਂ ਪਹੁੰਚ ਸਕੇ। ਉਹ ਸਾਡੇ ਵੀਰ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਛੋਟੇ ਛੋਟੇ ਬੱਚੇ ਉੱਥੇ ਬੈਠੇ ਨੇ, ਟਿਰਕੀ ਬਾਰਡਰ ਤੇ ਬੈਠੇ ਨੇ, ਸੰਘਾਈ ਬਾਰਡਰ ਤੇ ਬੈਠੇ ਨੇ। ਤੁਸੀਂ ਦੇਖੋ ਸਹੀ ਉਹ ਕਿਹੜੇ ਹਾਲਤਾਂ 'ਚ ਬੈਠੇ ਹੋਣਗੇ ਉੱਥੇ। ਪਰ ਫਿਰ ਵੀ ਮੈਂ ਉਹਨਾਂ ਦੇ ਹੌਸਲੇ ਦੀ ਦਾਦ ਦਿੰਦਾ ਕਿ ਇਹੋ ਜਿਹੇ ਮੌਸਮ ਦੇ ਵਿੱਚ ਐਸੇ
ਅੰਗ ਸੰਗ ਸਾਡੇ ਨਾਲ ਰਹੇ ਤੂੰ, ਇੱਕ ਪਲ ਵੀ ਅਸੀਂ ਰਹੇ ਨਾ ਕੱਲੇ। ਅਕਲ ਸ਼ਕਲ ਚੱਜ ਤੂੰ ਬਖਸ਼ਿਆ, ਭਾਵੇਂ ਸਾਂ ਅਸੀਂ ਕਮਲੇ ਝੱਲੇ। ਬਖਸ਼ਣ ਹਾਰਿਆ ਕਿਰਪਾ ਤੇਰੀ, ਤਾਂ ਹੀ ਸਾਡੀ ਬੱਲੇ ਬੱਲੇ। ਸਿਰ ਉੱਤੇ ਤੇਰਾ ਹੱਥ ਹੁਣ ਨਹੀਂ ਓ।
ਕਿਆ ਬਾਤ ਹੈ।
ਬਾਹਾਂ ਵਿੱਚ ਚੂੜੀਆਂ ਤੇ ਪੈਰਾਂ ਵਿੱਚ ਝਾਂਜਰਾਂ, ਸੱਜੀ ਫਿਰਦੀ ਏ ਜੱਟੀ ਪਰੀਆਂ ਦੇ ਵਾਂਗ। ਅੱਖਾਂ ਬਿੱਲੀਆਂ ਚ ਸੁਰਮਾ ਤੇ ਚੰਨ ਜਿਹਾ ਮੁੱਖ ਪਾ। ਡਿੱਗ ਜੇ ਗਵਾਂਢੀਆਂ ਦੇ, ਡਿੱਗ ਜੇ ਗਵਾਂਢੀਆਂ ਦੀ ਛੱਤ ਵੇ, ਭਾਵੇਂ ਡਿੱਗ ਜੇ ਗਵਾਂਢੀਆਂ ਦੀ, ਡਿੱਗ ਜੇ ਗਵਾਂਢੀਆਂ ਦੀ ਛੱਤ ਵੇ।
Lahorian Production in the mix.
Request ਹੀ ਹੈ, ਦੇਖੋ ਆਪਾਂ ਸਾਰੇ ਪ੍ਰੋਗਰਾਮ ਕਰ ਲਈ, ਇੱਕ ਵਾਰ ਤਾੜੀ ਲਾ ਲਓ, ਜੋ ਕਿ ਅੱਜ ਦੇ ਇਸ ਕੰਪੀਟੀਸ਼ਨ ਪ੍ਰੋਗਰਾਮ ਦਾ ਏਮ ਰੱਖਿਆ ਜੀ ਨਾਟਕ ਮੁਕਾਬਲੇ। ਦੇਖੋ, ਬੱਚਿਆਂ ਲਈ ਪ੍ਰੋਗਰਾਮ ਕਰਾਇਆ ਜਾ ਰਿਹਾ। ਇਹ ਬੱਚੇ, ਇਹ ਆਪਣਾ ਭਵਿੱਖ ਨੇ। ਲਵਲੀਨ ਕੌਰ। ਇਹਨਾਂ ਬੱਚਿਆਂ ਲਈ ਪ੍ਰੋਗਰਾਮ, ਤੁਹਾਡੇ ਆਪਣੇ ਬੱਚੇ। ਦੇਖੋ, ਕਹਿੰਦੇ ਲਾਕਡਾਊਨ ਹੋਇਆ, ਸਕੂਲ ਬੰਦ ਨੇ, ਬੱਚਿਆਂ ਦੇ ਵਿੱਚ ਬਹੁਤ ਟੈਲੈਂਟ ਹੈ। ਅਸੀਂ ਖੁਦ ਮੈਂ
ਰਹੀ ਏ ਥੋੜ ਭਗਤ ਸਿਆਂ ਤੇਰੇ ਮੁਲਕ ਨੂੰ ਫਿਰ ਪੈ ਗਈ ਤੇਰੀ ਲੋੜ। ਫਿਰ ਕਿਵੇਂ ਆਜ਼ਾਦੀ ਆਖਾਂ ਹੁੰਦੇ ਅਤਿਆਚਾਰਾਂ ਨੂੰ। ਓ ਇਨਕਲਾਬ ਦਾ ਮੁੜ ਤੋਂ, ਇਨਕਲਾਬ ਦਾ ਮੁੜ ਤੋਂ ਦੀਪ ਜਗਾ ਜਾ ਭਗਤ ਸਿਆਂ। ਫੇਰ।
ਵਾਹ ਜੀ ਵਾਹ, ਕੀ ਬਾਤ ਹੈ। ਯੈਸ।
ਸ਼ੇਰ ਉੱਠਦਾ ਨੀ ਵੇਖ। ਕਿਆ ਬਾਤ ਹੈ ਜੀ। ਕੌਣ ਕਹਿੰਦਾ ਸਾਡੀ ਜਵਾਨੀ ਨਸ਼ੇ 'ਚ? ਇੱਕ ਵਾਰੀ ਗਰੀਨ ਸਟਾਰ ਕਲੱਬ ਲਈ ਥੋੜੇ ਜੋ ਪਿੰਡ ਦੀ ਟੀਮ ਆ ਜੀ ਨੌਜਵਾਨਾਂ ਦੀ, ਉਹਨਾਂ ਲਈ ਤਾੜੀ ਲਾ ਦਿਓ ਜੀ। ਬਹੁਤ ਵਧੀਆ ਉਪਰਾਲਾ ਕੀਤਾ ਤੁਹਾਡੇ ਪਿੰਡ ਪਹਿਲੀ ਵਾਰ। ਨੌਜਵਾਨਾਂ ਲਈ ਐਡਾ ਵੱਡਾ ਪ੍ਰੋਗਰਾਮ ਉਲੀਕਣਾ, ਲੋਕਾਂ ਨੂੰ ਇਕੱਠ ਕਰਨਾ ਤੇ ਲੋਕ ਇਹਨਾਂ ਦਾ ਸਨਮਾਨ ਹੋ ਰਿਹਾ। ਈਕੋ ਹਿਊਮੈਨਿਟੀ ਕਲੱਬ ਟੀਮ ਤੋਂ ਸਾਡੇ ਨਾਲ ਸਪੈਸ਼ਲ ਸਾਡੇ ਪ੍ਰੋਗਰਾਮ ਇੱਥੇ ਇੱਕ ਸੱਦੇ ਤੇ ਪਹੁੰਚੇ ਨੇ। ਕਰ ਰਹੇ ਨੇ ਵੈਲਫੇਅਰ ਕਲੱਬ, ਉਹਨਾਂ ਬਾਰੇ ਤਾਂ ਅਸੀਂ ਤੁਹਾਨੂੰ ਇੱਕ ਦੋ ਆਈਟਮਾਂ ਬਾਅਦ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਕਰਕੇ ਦੱਸਦੇ ਜਾਵਾਂਗੇ, ਕਿਉਂਕਿ ਆਪਣੇ ਕੋਲ ਸਮਾਂ ਥੋੜ੍ਹਾ ਜਿਹਾ, ਆਪਣੇ ਕੋਲ ਆਈਟਮਾਂ ਵੀ ਬਹੁਤ ਨੇ। ਆਪਾਂ ਨਾਲ ਦੀ ਨਾਲ ਇਹਨਾਂ ਦੇ ਕੰਮ ਗਿਣਾਉਣੇ ਨੇ ਜੋ ਟੀਮਾਂ ਆਪਾਂ ਬੁਲਾਈਆਂ ਨੇ, ਠੀਕ ਹੈ। ਤੇ ਆਪਾਂ ਪਹਿਲਾਂ ਇਹਨਾਂ ਦਾ ਸਨਮਾਨ ਕਰਵਾਤਾ। ਇੱਕ ਵਾਰੀ ਤਾੜੀ ਲਾ ਦਿਓ ਜੀ ਨਿਊ ਏਜ ਵੈਲਫੇਅਰ ਕਲੱਬ। ਤੇ ਇੱਕ ਇਹਨਾਂ ਦੇ ਨਿਊ ਏਜ ਵੈਲਫੇਅਰ ਕਲੱਬ ਵੱਲੋਂ ਜੀ ਲੋਹੜੀ ਮਨਾਈ ਜਾ ਰਹੀ ਹੈ।
ਇਸ ਧੁੱਪ ਵਿੱਚ ਹੁੰਦੀ ਸੀ, ਉਹ ਭੰਗੜੇ ਦੀ ਟੀਮ ਵਿੱਚ ਹੁੰਦਾ ਸੀ ਤੇ ਮੈਂ ਗਿੱਧੇ ਦੇ ਗਰੁੱਪ ਵਿੱਚ ਹੁੰਦੀ ਸੀ। ਉਹ ਭੰਗੜੇ ਦੀ ਟੀਮ ਵਿੱਚ ਹੁੰਦਾ ਤੇ ਮੈਂ ਗਿੱਧੇ ਦੇ ਗਰੁੱਪ ਵਿੱਚ ਹੁੰਦੀ ਸੀ। ਸਾਡੀ ਖਿੱਚ ਹੁੰਦੀ ਸੀ, ਉਹ ਭੰਗੜੇ ਦੀ ਟੀਮ ਵਿੱਚ ਹੁੰਦਾ ਸੀ ਤੇ ਮੈਂ ਗਿੱਧੇ ਦੇ ਗਰੁੱਪ ਵਿੱਚ ਹੁੰਦੀ ਸੀ। ਉਹ ਭੰਗੜੇ ਦੀ ਟੀਮ ਵਿੱਚ ਹੁੰਦਾ ਸੀ ਤੇ ਮੈਂ ਗਿੱਧੇ ਦੇ ਗਰੁੱਪ ਵਿੱਚ ਹੁੰਦੀ ਸੀ। ਮੈਂ ਚੰਬੇ ਦੇ ਪਹਾੜਾਂ ਵਾਲੀ ਸ਼ਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਚੱਕ ਕੇ ਖਿੱਚ ਕੇ ਰੱਖ ਵੀ ਕੰਮ ਮਿੱਤਰਾ ਹੋਇਆ। ਉਹ ਚੱਕ ਚੱਕ ਵੀ ਵੇ, ਚੱਕ ਚੱਕ ਕੀ ਹੋਇਆ। ਵਾਹ, ਕਿਆ ਬਾਤ ਹੈ ਜੀ। Check check, 1 2 3, check check. ਵਾਹ ਜੀ ਵਾਹ, ਕਿਆ ਬਾਤ ਹੈ। ਹਾਂ, ਨਾਟਕ ਬਹੁਤ ਸੋਹਣਾ ਨਾਟਕ ਲੱਗਿਆ ਹੋਇਆ, ਕਿਆ ਬਾਤ ਹੈ। ਵਾਹ ਜੀ ਵਾਹ, ਕਿਆ ਬਾਤ ਹੈ। ਸਰਦਾਰ ਸਰਜੀਤ ਸਿੰਘ ਭੰਗੂ ਅੰਕਲ ਜੀ ਸਾਹਿਬ, ਸਰਦਾਰ ਜ਼ੋਰਦਾਰ ਤਾੜੀ ਵਿੱਚ, ਕਿਆ ਜੀ ਵਾਹ, ਕਿਆ ਬਾਤ ਹੈ। ਇਸ ਦੇ ਨਾਲ ਜੀ।
ਉਹ ਭਗਵਾਨ ਨੇ ਹੁਣ ਸਾਡੀ ਸਰਕਾਰ ਆ ਚੁੱਕੀ ਆ, ਅਸੀਂ 25 2500 ਰੁਪਇਆ ਬੇਰੁਜ਼ਗਾਰੀ ਭੱਤਾ ਵੰਡਾਂਗੇ ਤੇ ਉਸ ਤੋਂ ਬਾਅਦ ਬੁਢਾਪਾ ਪੈਨਸ਼ਨ ਵੀ ਚਾਰ ਗੁਣਾ ਵਧਾ ਕੇ ਦਿਆਂਗੇ।
ਹੇ ਕੁਰਸੀ ਮਾਤਾ, ਕੁਰਸੀ ਮਾਤਾ, ਮੇਰੇ ਘਰ ਵਾਲੇ ਨੂੰ ਦਿਮਾਗ ਬਖਸ਼, ਨਵੀਂ ਤੋਂ ਨਵੀਂ, ਨਵੀਂ ਤੋਂ ਨਵੀਂ ਗੱਪ ਮਾਰਦਾ ਹੈ।
ਨਵੀਂ ਤੋਂ ਨਵੀਂ ਗੱਪ ਮਾਰਦਾ ਹੈ, ਨਵੀਂ ਤੋਂ ਨਵੀਂ ਗੱਪ ਮਾਰਦਾ ਹੈ।
ਉਹ ਬਾਬਾ, ਆ ਜਿਵੇਂ ਆਪਣੇ ਦੇਸ਼ ਤੋਂ ਬੇਰੁਜ਼ਗਾਰੀ ਤੇ ਗਰੀਬੀ ਨਹੀਂ ਚੱਕੀ ਜਾਂਦੀ, ਮੇਰੇ ਤੋਂ ਮੇਰੀ ਘਰ ਵਾਲੀ ਨਹੀਂ ਚੱਕੀ ਜਾਂਦੀ।
ਉਹ ਮੈਂ ਤੈਨੂੰ ਘਰ ਵਾਲੀ ਚੱਕਣ ਨੂੰ ਨਹੀਂ ਕਿਹਾ, ਮੈਂ ਤੈਨੂੰ ਪੈਸੇ ਚੱਕਣ ਨੂੰ ਕਿਹਾ। ਉਹ ਇਹੋ ਜਿਹੀਆਂ ਬੀਬੀਆਂ ਨੇ ਬਾਬੇ ਨੂੰ ਪੈਸੇ ਚੜਾ ਚੜਾ ਕੇ, ਚੜਾ ਚੜਾ ਕੇ, ਚੜਾ ਚੜਾ ਕੇ ਬਾਬਿਆਂ ਨੂੰ ਕਰੋੜਪਤੀ ਬਣਾਤਾ। ਓਏ ਇਹ ਕੋਈ ਐਸੀ ਵੈਸੀ ਕੁਰਸੀ ਨਹੀਂ, ਇਸ ਕੁਰਸੀ ਤੇ ਬਹਿ ਕੇ ਬੰਦਾ ਸੱਚ ਬੋਲਦਾ ਹੈ।
ਅੱਛਾ, ਇਹ ਉਹ ਕੁਰਸੀ ਹੈ ਜਿਹਤੇ ਬੈਠ ਕੇ ਬੰਦਾ ਸੱਚ ਬੋਲਦਾ ਹੈ? ਲੈ ਮੇਰਾ ਘਰ ਵਾਲਾ ਇਹਦਾ ਲੋਕਾਂ ਸਾਹਮਣੇ ਝੂਠ ਹੀ ਬੋਲਦਾ। ਲੈ ਮੈਨੂੰ ਵੀ ਫਿਰ ਬੈਠ ਕੁਰਸੀ ਤੇ।
ਭਗਵਾਨ ਨੇ, ਮੈਂ ਤੈਨੂੰ ਬਹੁਤ ਪਿਆਰ ਕਰਦਾ।
ਨਾ ਨਾ ਕਾਕਾ, ਪੂਰਾ ਬੈਠ ਪੂਰਾ।
ਇੱਕ ਨੰਬਰ ਦੀ ਕੁੱਤੀ ਜਨਾਨੀ ਹੈ, ਮੈਂ ਕੋਈ ਕੋਈ ਪਿਆਰ ਨਹੀਂ ਕਰਦਾ ਇਹਨੂੰ। ਮੇਰਾ ਚੰਗਾ ਭਲਾ ਔਰ ਗਵਾਂਢਣ ਦੇਖ ਕੇ ਚੱਕਰ ਜਾਂਦਾ ਸੀ, ਮੇਰਾ ਵਿਆਹ ਹੋਣ ਲੱਗਿਆ ਸੀ ਤੇ ਸਾਰਾ ਕਿਤੇ ਖਿਲਾਰੇ ਪਾਤਾ।
ਹਾਂ, ਹਾਏ ਮੈਂ ਤਾਂ ਲੁੱਟੀ ਗਈ।
ਕੀ ਹੋਇਆ ਭਗਵਾਨ ਨੇ?
ਵੇ ਤੂੰ ਤਾਂ ਮੈਨੂੰ ਜਮੀ ਪਿਆਰ ਨਹੀਂ ਕਰ।
ਅੱਛਾ।
ਉਹ ਇਹੋ ਜਿਹੇ ਲੀਡਰਾਂ ਨੂੰ ਚੁਣਦੇ ਹੋ ਜਿਹੜੇ ਦਿਨੋਂ ਦਿਨ ਦਿਨੋਂ ਦਿਨ ਨਸ਼ੇ ਦਾ ਵਪਾਰ ਕਰਦੇ ਨੇ। अरे भाई, क्या बात कर रहा है? ਕਿਆ ਬਾਤ ਤੈਨੂੰ ਮੈਂ ਦੱਸਾਂ, ਪਤਾ ਸਾਰਾ।
ਨਿਊਜ਼ ਸੋਨੀ ਗਿੱਲ, ਵਾਹ ਜੀ ਵਾਹ, ਕਿਆ ਬਾਤ ਹੈ। ਸੋ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਪੂਰੀ ਗਰੀਨ ਸਟਾਰ ਕਲੱਬ ਦੀ ਪੂਰੀ ਪ੍ਰਬੰਧਕ ਕਮੇਟੀ ਦੇ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ, ਜੋ ਕਿ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਨੇ। ਸੋ ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹ ਜੀ ਵਾਹ, ਕਿਆ ਬਾਤ ਹੈ। ਤੇ ਇਸ ਦੇ ਨਾਲ ਹੀ ਜੀ ਜੋ ਲਾਈਵ ਪਰਫਾਰਮੈਂਸ ਗੁਜ਼ਾਰ ਕਰਦੇ ਆ ਪੂਰੀ ਗਰੀਨ ਸਟਾਰ ਕਲੱਬ ਦੀ ਵੱਲੋਂ, ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਸਰਜੀਤ ਸਿੰਘ ਭੰਗੂ, ਸਰਦਾਰ ਰਕੇਸ਼ ਕੁਮਾਰ ਭਾਸਕਰ ਜੀ। ਸੋ ਜੇ ਕਿਸੇ ਵੀਰ ਦਾ ਨਾਮ ਰਹਿ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਕਰ ਰਹੀਆਂ ਨੇ ਪੜ੍ਹਾਈਆਂ ਦੇ ਵਿੱਚ ਅੱਗੇ, ਖੇਡਾਂ ਦੇ ਵਿੱਚ ਅੱਗੇ। ਸੋ ਜਿਨ੍ਹਾਂ ਦੇ ਘਰ ਧੀਆਂ ਜਨਮ ਲੈਂਦੀਆਂ ਨੇ, ਬਹੁਤ ਹੀ ਕਰਮਾਂ ਵਾਲੇ ਹੁੰਦੇ ਆ। ਸੋ ਜਿਨ੍ਹਾਂ ਦੇ ਘਰ ਧੀਆਂ ਨੇ, ਇੱਕ ਵਾਰ ਤਾੜੀ ਜ਼ਰੂਰ ਲਾ ਦਿਓ ਜੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸੋ ਪੂਰੀ ਗਰੀਨ ਸਟਾਰ ਕਲੱਬ ਦੇ ਵੱਲੋਂ ਰਕੇਸ਼ ਕੁਮਾਰ ਭਾਸਕਰ ਜੋ ਪੈਲ ਤੋਂ ਬਿਲੋਂਗ ਕਰਦੇ ਆ ਤੇ ਮੇਰੇ ਕਾਫੀ ਰਿਲੇਟਡ ਹੈ। ਇਨਾਮੀ ਮਨੀ ਅਵਤਾਰ ਸਿੰਘ, ਕੁਲਦੀਪ ਸਿੰਘ ਮਾਣਾ ਸਾਡੇ ਚਾਚਾ ਜੀ।
ਗਰੀਨ ਸਟਾਰ ਕਲੱਬ ਪਿੰਡ ਭੱਟੀਆਂ। ਸੋ ਅੱਜ ਅਸੀਂ ਪ੍ਰੋਗਰਾਮ ਕਰਾਇਆ ਸੀਗਾ ਆਪਣੇ ਪਿੰਡ ਭੱਟੀਆਂ ਦੇ ਵਿੱਚ, ਨਾਟਕ ਮੁਕਾਬਲਾ ਜਿਸ ਦਾ ਨਾਮ ਅਸੀਂ ਰੱਖਿਆ ਗਿਆ ਸੀ। ਇਹ ਪ੍ਰੋਗਰਾਮ ਅਸੀਂ ਲੋਹੜੀ ਦੇ ਤਿਉਹਾਰ ਤੇ ਧੀਆਂ ਦੀ ਲੋਹੜੀ ਨੂੰ ਮੁੱਖ ਰੱਖਦੇ ਹੋਏ ਕਰਵਾਇਆ ਸੀਗਾ, ਤੇ ਜਿਸ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੋਂ ਸਾਡੇ ਕੋਲ ਟੀਮਾਂ ਚੱਲ ਕੇ ਆਈਆਂ, ਜਿਸ ਨੇ ਬਹੁਤ ਵਧੀਆ ਵਧੀਆ ਸਕਿੱਟਾਂ ਦਿਖਾਈਆਂ ਲੋਕਾਂ ਨੂੰ, ਜਿਸ ਨੂੰ ਦੇਖਦੇ ਹੋਏ ਕੁਝ ਬਹੁਤ ਵਧੀਆ ਸੇਧ ਦੇਣ ਵਾਲੀਆਂ ਸੀਗੀਆਂ, ਜਿਸ ਦੇ ਨਾਲ ਬਹੁਤ ਚੀਜ਼ਾਂ ਸਿੱਖਣ ਨੂੰ ਵੀ ਮਿਲੀਆਂ ਸਾਨੂੰ ਸਕਿੱਟਾਂ ਦੇ ਵਿੱਚੋਂ, ਤੇ ਉਹਨਾਂ ਨੂੰ ਅਸੀਂ ਫਸਟ, ਸੈਕਿੰਡ ਤੇ ਥਰਡ ਪ੍ਰਾਈਜ਼ ਸਾਡੇ ਮੁੱਖ
ਦੇ ਮੁੱਖ ਮਹਿਮਾਨ ਨੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਨੇ। ਸੋ ਉਹਨਾਂ ਦਾ ਸਾਡੇ ਦਰਮਿਆਨ ਪਹੁੰਚਣ ਨਿੱਘਾ ਸਵਾਗਤ ਕਰਦੇ, ਜੀ ਆਇਆਂ ਆਖਦੇ ਕਿ ਦਿਲਾਂ ਦੇ ਵਿਹੜੇ ਅੱਜ ਮਹਿਕਾਂ ਦਾ ਤੇਲ ਚੋਇਆ, ਜਿੰਦੇ ਕੁੰਡੇ ਤੋੜ ਕੇ ਤੇ ਜੀ ਆਇਆਂ। ਕਿਆ ਬਾਤ ਹੈ ਜੀ। ਅਜੀਤ ਨਿਊਜ਼ ਸੋਨੀ ਗਿੱਲ ਸਨਮਾਨ ਕੀਤਾ ਜਾਂਦਾ। ਵਾਹ ਜੀ ਵਾਹ, ਕਿਆ ਬਾਤ ਹੈ। ਇਹ ANB news Punjab state Kulwinder Bedi, Ajit news Soni Gill. ਤੇ ਇਸ ਤੋਂ ਬਾਅਦ ਨਾਟਕ ਹੈ ਜੀ ਤਿਆਰ ਬਰ ਪਿੰਡ ਭੱਟੀਆਂ ਦੇ ਵਿਹੜੇ ਦੇ ਵਿੱਚ ਰੌਣਕਾਂ ਲੱਗੀਆਂ ਨੇ। ਵਾਹ ਜੀ ਵਾਹ, ਕਿਆ ਬਾਤ ਹੈ। ਸੋ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਤੇ ਵਧਾਈਆਂ ਜੀ। ਸਾਡੇ ਅੱਜ ਦੇ ਮੁੱਖ ਮਹਿਮਾਨ।
ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਵਤਾਰ ਸਿੰਘ ਢਿੱਲੋਂ।
ਸਰ, ਅੱਜ ਪ੍ਰੋਗਰਾਮ ਕਰਾਇਆ ਜਾ ਰਿਹਾ ਸਰ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਦਾ ਇਹ ਪ੍ਰੋਗਰਾਮ ਕੁੜੀਆਂ ਦੀ ਲੋਹੜੀ ਨੂੰ ਸਮਰਪਿਤ ਆ ਤੇ ਇੱਥੇ ਜੋ ਨਾਟਕ ਮੁਕਾਬਲੇ ਕਰਾਏ ਜਾ ਰਹੇ ਨੇ ਤੇ ਇਹ ਸਰਕਾਰ ਦੀਆਂ ਗਲਤ ਨੀਤੀਆਂ ਤੇ ਉਹਨਾਂ ਦੇ ਵਿਅੰਗ ਕੱਸਦੇ ਇਹ ਪ੍ਰੋਗਰਾਮ ਅਸੀਂ ਕਰਵਾਇਆ, ਨਾਟਕ ਮੁਕਾਬਲੇ ਕਰਵਾਏ ਨੇ। ਸਮਾਜ ਸੇਵੀ ਸੰਸਥਾਵਾਂ ਜੋ ਸਾਡੇ ਸੱਜਣ ਨੇ, ਉਹਨਾਂ ਨੂੰ ਉਹਨਾਂ ਦੀਆਂ ਜੋ ਸਮਾਜ ਨੂੰ ਦੇਣਾ ਨੇ, ਸਮਾਜ ਨੂੰ ਜੋ ਉਹ ਚੰਗੇ ਕੰਮ ਕਰਦੇ ਨੇ, ਉਹਨਾਂ 'ਤੇ ਚਾਨਣਾ ਪਾਉਣਾ, ਉਹਨਾਂ ਦਾ ਸਨਮਾਨ ਕਰਨਾ, ਅੱਜ ਦਾ ਇਹ ਪ੍ਰੋਗਰਾਮ ਉਹਦੇ ਬਾਰੇ ਸੀ। ਜੋ ਨਵੀਂ ਜਨਰੇਸ਼ਨ ਨੂੰ, ਨਵੇਂ ਜੋ ਸਾਡੇ ਬੱਚੇ ਨੇ, ਉਹਨਾਂ ਨੂੰ ਇੱਕ ਸੇਧ ਦੇਣ ਬਾਰੇ ਇਹ ਪ੍ਰੋਗਰਾਮ ਸੀਗਾ ਕਿ ਉਹ ਸਿੱਖਣ ਉਹਨਾਂ ਨੂੰ ਉਤਸ਼ਾਹਿਤ ਕਰੀਏ ਕਿ ਉਹ ਚੰਗੇ ਕੰਮ ਕਰਨ, ਸਮਾਜ ਦੇ ਵਿੱਚ ਜੋ ਬਦਨੀਤੀਆਂ ਫੈਲੀਆਂ ਹੋਈਆਂ ਨੇ ਉਹਨਾਂ ਦੇ ਖਿਲਾਫ ਖੜ੍ਹਨ। ਅਤੇ ਇਹੀ ਅੱਜ ਦਾ ਸਾਡਾ ਜੋ ਪ੍ਰੋਗਰਾਮ ਸੀਗਾ, ਮੇਨ ਮੰਤਵ ਸਾਡਾ ਇਹੀ ਸੀਗਾ ਕੁੜੀਆਂ ਦੀ ਲੋਹੜੀ ਮਨਾਉਣ ਬਾਰੇ, ਅਤੇ ਇਹੀ ਸਾਡਾ ਜੋ ਮੇਨ ਮੰਤਵ ਸੀਗਾ ਅੱਜ ਦਾ। ਚੱਲ ਰਿਹਾ ਐਫੀਡੇਵਿਟ ਬਣਾਉਣਗੇ ਕਾਨੂੰਨੀ ਤੌਰ ਤੇ, ਜੇ ਉਹ ਕੈਂਡੀਡੇਟ ਖਰੇ ਉਤਰਨਗੇ ਉਹਨਾਂ ਸ਼ਰਤਾਂ ਤੇ ਤਾਂ ਹੀ ਉਹ
ਤੇ ਸਾਰੇ ਬੱਚੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਦੇਖਣੀਆਂ ਪੈਂਦੀਆਂ ਨੇ। ਉਹਨਾਂ ਸਾਰਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਉਹਨਾਂ ਨੂੰ ਮਾਰਕਸ ਨੇ, ਜੋ ਉਹਨਾਂ ਦੇ ਬਣਦੇ ਮਾਰਕਸ ਨੇ, ਉਹ ਦਿੱਤੇ ਜਾਂਦੇ ਨੇਗੇ। ਉਹਨਾਂ ਦੇ ਵਿੱਚ ਜੋ ਉਹਨਾਂ ਦੇ ਡਾਇਰੈਕਟਰ ਸਾਹਿਬਾਨ ਨੇ, ਸਾਰਿਆਂ ਨੂੰ ਮੈਂ ਕਹੂੰਗਾ ਕਿ ਬੱਚਿਆਂ ਨੂੰ ਤਿਆਰ ਕਰਾਉਣਾ ਕੁਝ ਦਿਨ ਪਹਿਲਾਂ ਲੈ ਲਓ, ਬੱਚਿਆਂ ਦਾ ਚੰਗੀ ਤਰ੍ਹਾਂ ਮਾਈਂਡ ਫਰੈਸ਼ ਕਰਕੇ ਬੱਚਿਆਂ ਨੂੰ ਲੈ ਕੇ ਆਓ ਤੇ ਤਾਂ ਜੋ ਉਹ ਅੱਛੀ ਪਰਫੋਰਮੈਂਸ ਦੇ ਸਕਣ, ਕਿਉਂਕਿ ਆਪਣੇ ਪਿੰਡਾਂ ਦੇ ਬੱਚਿਆਂ ਦੇ ਵਿੱਚ ਬਹੁਤ ਟੈਲੈਂਟ।
ਜੋ ਵੀ ਸ਼ੀਲਡ ਸਨਮਾਨ, ਹਰ ਇੱਕ ਸ਼ੀਲਡ ਤੇ ਇੱਕ ਵੱਖਰੀ ਤਸਵੀਰ, ਵੱਖਰਾ ਜੋ ਸਮਾਜ ਨੂੰ ਜਿਨ੍ਹਾਂ ਦੀ ਚੰਗੀ ਦੇਣ ਆ, ਇਤਿਹਾਸ ਵਿੱਚ ਜਿਨ੍ਹਾਂ ਦਾ ਨਾਮ ਆ, ਅਸੀਂ ਉਹਨਾਂ ਬਾਰੇ ਲਿਖਿਆ, ਜਾਣਕਾਰੀ ਦਿੱਤੀ ਆ ਸਮਾਜ ਨੂੰ, ਜੋ ਉਹਨਾਂ ਦੀ ਦੇਣ ਦਾ ਪਤਾ ਲੱਗੇ। ਅਲੱਗ-ਅਲੱਗ ਸਾਰੇ ਹੀ ਸਾਡੇ ਜੋ ਜਿੰਨੇ ਵੀ ਸਨਮਾਨ ਨੇ, ਸਾਰਿਆਂ ਤੇ ਉਹਨਾਂ ਆਈਕਨਾਂ ਦੇ, ਆਈਡਲਾਂ ਦੇ, ਉਹਨਾਂ ਦੇ ਬਾਰੇ ਅਸੀਂ ਜਾਣਕਾਰੀ ਦਿੱਤੀ ਆ। ਤੇ ਆ ਬੱਚਿਆਂ ਤੋਂ ਉਮੀਦ ਕਰਦੇ ਆ ਕਿ ਉਹਨਾਂ ਦੀ ਜ਼ਿੰਦਗੀ ਅਸੀਂ ਇੱਕ ਨਿਵੇਕਲਾ, ਇੱਕ ਵੱਖਰਾ ਜਿਹਾ ਉਪਰਾਲਾ ਸਾਡੇ ਕਲੱਬ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਬਾਕੀ ਤੁਸੀਂ ਅੱਗੇ ਪ੍ਰੋਗਰਾਮ ਨੂੰ ਵਧਾਓ ਜੀ।
ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਨੇ। ਸੋ ਪਲੀਜ਼ ਜਿੰਨੇ ਵੀ ਤੀਜੇ ਨੰਬਰ ਤੇ ਟੀਮ ਆਈ ਹੈ, ਉਹ ਹੈ ਜੀ ਪੰਜਾਬ ਕਲਾ ਮੰਚ, ਜਿਹੜੇ ਬੱਚਿਆਂ ਨੇ ਕੋਰੀਓਗ੍ਰਾਫੀ ਕੀਤੀ ਸੀ। ਹਾਂਜੀ, ਇਹ ਸਾਡੇ ਪੰਜਾਬ ਦੇ ਬਾਰੇ ਕੀਤੀ ਸੀ, ਪੰਜਾਬ ਦਾ ਕੋਰੀਓਗ੍ਰਾਫੀ ਦਿਖਾਈ ਸੀ ਸਾਨੂੰ, ਉਹ ਪਿੱਛੇ ਪੰਜਾਬ ਦਾ ਇੱਕ ਥੋੜ੍ਹਾ ਜਿਹਾ ਝਲਕ ਦਿਖਾਈ ਸੀ, ਬਾਖੂਬੀ ਕੀਤਾ ਹੈ। ਸੋ ਮਾਂ-ਬਾਪ ਨੂੰ ਮੇਰੀ ਰਿਕੁਐਸਟ ਹੈ ਕਿ ਬੱਚਿਆਂ ਨੂੰ ਜੋ ਉਹਨਾਂ ਦੇ ਵਿੱਚ ਹੁੰਦਾ ਹੈ ਜ਼ਰੂਰ ਪਛਾਣੋ। ਬੱਚੇ ਕੁਝ ਹੋਰ ਕਰਨਾ ਚਾਹੁੰਦੇ ਨੇ, ਪਰ ਮਾਪੇ ਕਈ ਵਾਰ ਧੱਕੇ ਨਾਲ ਕੁਛ ਹੋਰ ਲਾਉਂਦੇ ਨੇ। ਜ਼ਰੂਰ ਪਛਾਣੋ ਕਿ ਉਹਨਾਂ ਵਿੱਚ ਕਾਬਲੀਅਤ ਕੀ ਹੈ, ਕੀ ਕਰਨਾ ਚਾਹੁੰਦੇ ਨੇ, ਇੰਟਰਸਟ ਕਿੱਧਰ ਹੈ ਉਹਨਾਂ ਦਾ, ਧਿਆਨ ਕਿੱਧਰ ਹੈ। ਬੱਚਿਆਂ ਨੂੰ ਰਿਕੁਐਸਟ ਹੈ ਕਿ ਜੋ ਵੀ ਉਹਨਾਂ ਦੇ ਜੋ ਸਨਮਾਨ ਤੇ ਜਿਹਦੀ ਵੀ ਫੋਟੋ ਲੱਗੀ ਹੈ ਜਾਂ ਚਿੰਨ੍ਹ ਤੇ ਜਿਨ੍ਹਾਂ ਦੀ ਵੀ ਫੋਟੋ ਲੱਗੀ ਹੈ, ਉਹ ਉਸ ਬਾਰੇ ਜ਼ਰੂਰ ਜਾਣਨ। ਸੋ ਉਹਨਾਂ ਦਾ ਇੱਕ ਅਖਲਾਕੀ ਫਰਜ਼ ਬਣਦਾ ਹੈ, ਜ਼ਿੰਮੇਵਾਰੀ ਬਣਦੀ ਹੈ ਉਹਨਾਂ ਦੀ ਕਿ ਉਹਨਾਂ ਬਾਰੇ ਜ਼ਰੂਰ ਜਾਣਨ, ਇਹ ਮੈਨੂੰ ਸਨਮਾਨ ਇਹਨਾਂ ਦਾ ਮਿਲਿਆ, ਇਹ ਕਿਉਂ ਮਿਲਿਆ, ਇਹ ਕੀ ਕੀਤਾ ਇਹਨਾਂ ਨੇ ਤਾਂ ਜੋ ਇਹਨਾਂ ਦੀ ਫੋਟੋ ਸਨਮਾਨ ਦੇ ਉੱਤੇ ਲੱਗੀ। ਸੋ ਇਹਨਾਂ ਗੱਲਾਂ ਦਾ ਜ਼ਰੂਰ। Thank you ਜੀ। ਤੁਹਾਡੀ ਜ਼ੋਰਦਾਰ ਤਾੜੀਆਂ ਦੇ ਨਾਲ ਪਿੰਡ ਭੱਟੀਆਂ।
ਕਿਉਂਕਿ ਕਿਉਂ?
ਜਿੱਦਾਂ ਟੀਵੀ ਦੇ ਵਿੱਚ ਨਾਟਕ ਦੇਖਦੇ ਹੋ, ਜਿਹਦੇ ਵਿੱਚ ਘੱਟ ਰੀਟੇਕ ਕਾਫੀ ਹਨਾ, ਜਿਹਦੇ 'ਚ ਟ੍ਰੇਨਿੰਗ ਦੀ ਲੋੜ ਪੈਂਦੀ ਬਹੁਤਾ, ਮੈਨੂੰ ਲੱਗਦਾ ਟਾਈਮ ਨਹੀਂ, ਇਹਨਾਂ ਨੇ ਹਫ਼ਤੇ ਤੋਂ ਹੀ ਤਿਆਰੀ ਕੀਤੀ ਹੈ। ਕਿੰਨਾ ਚਿਰ ਹੋ ਗਿਆ ਪੁੱਤ ਤਿਆਰੀ ਕਰਦੇ? ਹਫ਼ਤੇ ਕੁ ਤੋਂ ਤਿਆਰੀ ਕੀਤੀ ਇਹਨਾਂ ਨੇ ਤੇ ਐਡਾ ਵਧੀਆ ਦਿਲ ਨੂੰ ਛੂਹਣ ਵਾਲੀ ਜਿਹੜਾ ਮੈਸੇਜ ਦਿੱਤਾ, ਬਹੁਤ ਵਧੀਆ। ਮੈਂ ਵਧਾਈ ਦਿੰਦਾ ਸਾਰੇ ਬੱਚਿਆਂ ਨੂੰ ਤੇ ਬੜੀ ਮਾਣ ਵਾਲੀ ਤੇ ਖੁਸ਼ੀ ਵਾਲੀ ਗੱਲ ਆ ਸਾਰੇ ਪਿੰਡ ਵਾਸੀਆਂ ਲਈ, ਤੇ ਰਾਜਨ ਨੂੰ ਮੈਂ ਵਧਾਈ ਦਿੰਦਾ ਜਿਹਨੇ ਤਿਆਰੀ ਕਰਾਈ ਇੰਨੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਪਿੰਡ ਲਈ, ਜਿੰਨੇ ਮੇਰੇ ਵੀਰ ਖੜੇ ਆ ਸਾਰੇ ਜਿਹੜੇ ਟ੍ਰੇਨਿੰਗ ਇਹਨਾਂ ਨੂੰ ਦਿੰਦੇ ਆ, ਕੋਚ ਸਾਹਿਬ ਕਹਿ ਦਈਏ ਜਾਂ ਇਹਨਾਂ ਦਲਜੀਤ ਸਿੰਘ, ਮੈਂ ਇਹਨਾਂ ਨੂੰ ਕ੍ਰੈਡਿਟ ਦੇਣਾ ਭੁੱਲ ਗਿਆ ਸੀ। ਬੜੀਆਂ ਮੁਬਾਰਕਾਂ ਸਰ ਤੁਹਾਨੂੰ ਵੀ। ਅੱਗੇ ਤੋਂ ਵੀ ਮੈਂ ਚਾਹੂੰਗਾ ਤੁਸੀਂ ਹੋਰ ਜਿਹੜੇ ਸਾਡੇ ਪਿੰਡ ਦੇ ਬੱਚੇ ਨੇ।
ਕਿਉਂ ਕਿ ਤੁਸੀਂ ਮੈਨੂੰ ਇੰਨਾ ਫਖਰ ਮਹਿਸੂਸ ਕਰਵਾਇਆ। ਕੰਗ੍ਰੈਚੁਲੇਸ਼ਨ।
ਅੱਛਾ, ਇੱਕ ਕ੍ਰੈਡਿਟ ਹੋਰ ਹੈਗਾ ਸੀ ਮੈਂ।
ਕਾਲ ਕੀਤੀ ਆ ਵੀ ਫਲਾਣੀ ਦਾ ਅਸੀਂ ਪ੍ਰੋਗਰਾਮ ਕਰਾ ਰਹੇ ਹਾਂ, ਨਾਟਕ ਕੰਪੀਟੀਸ਼ਨ ਆ, ਤਾਂ ਤੁਸੀਂ ਪਹੁੰਚਣਾ। ਕੰਪੀਟੀਸ਼ਨ ਨਹੀਂ, ਸਿਰਫ ਲੋਕਾਂ ਨੂੰ ਮੈਸੇਜ ਦੇਣ ਲਈ ਆਉਂਦੇ ਨੇ, ਅਸੀਂ ਵੀ ਇੱਕ ਮੈਸੇਜ ਦੇਣ ਲਈ ਆਉਂਦੇ ਹਾਂ। ਸੋ ਬਹੁਤ ਬਹੁਤ ਜੀ ਵੱਡੇ ਵੀਰ ਬਲਜੀਤ ਸਿੰਘ ਬਾਬਾ, ਜੋ ਕਿ ਟੀਮ ਦੇ ਮੇਰੀ ਡਾਇਰੈਕਟਰ ਵੀ, ਐਦਾਂ ਦਾ ਇਹ ਨਹੀਂ ਹੈਗਾ ਵੀ ਇਨਸਾਫ ਨਹੀਂ ਕੀਤਾ। ਸੋ ਸਾਰੀਆਂ ਟੀਮਾਂ ਬਹੁਤ ਵਧੀਆ ਕਰਕੇ ਗਈਆਂ ਨੇ, ਅਸੀਂ ਕਿਸੇ ਨੂੰ ਮਾੜੀ ਨਹੀਂ ਕਹਿੰਦੇ। ਆਣੀ ਲਾ ਦਿਓ, ਬੱਚਿਆਂ ਲਈ ਬਹੁਤ ਵਧੀਆ ਕੀਤਾ। ਘੁੰਮਣ ਦੇ, ਘੁੰਮਣ ਦੇ, ਘੁੰਮਣ ਦੇ। ਗੈਸ ਚੁੱਲ੍ਹਾ ਮੋਦੀ ਵਾਲਾ, ਪਰ ਲੈ ਕੇ ਸੈਂਟਰ ਸੇ ਆਣਾ ਪੜੇਗਾ। ਚਲੋ ਜੀ।
ਤਾਂ ਨਿਊਜ਼ 26 ਅਤੇ ACB news ਨੂੰ ਬਹੁਤ ਬਹੁਤ ਧੰਨਵਾਦ ਕਿ ਜੋ ਸਾਡਾ ਇਹ ਪ੍ਰੋਗਰਾਮ ਤੁਸੀਂ ਕਈ ਲੋਕਾਂ ਤੱਕ ਪਹੁੰਚਾਉਣਾ ਅਤੇ ਜਿਨ੍ਹਾਂ ਤੱਕ ਅਸੀਂ ਨਹੀਂ ਵੀ ਪਹੁੰਚਾ ਸਕੇ, ਤੁਸੀਂ ਉਹਨਾਂ ਤੱਕ ਆਪਣੇ ਚੈਨਲ ਦੇ ਜ਼ਰੀਏ ਪਹੁੰਚਾਉਂਗੇ।
ਬੋਲੀ।
ਅਤੇ ਸਾਡੇ ਕੋਲ ਬਹੁਤ ਵਧੀਆ ਵਧੀਆ ਟੀਮਾਂ ਆਈਆਂ ਅਲੱਗ ਅਲੱਗ ਪਿੰਡਾਂ ਤੋਂ, ਬੱਚੇ ਬਹੁਤ ਵਧੀਆ ਤਿਆਰੀ ਕਰਕੇ ਆਏ ਸੀਗੇ, ਜਿਨ੍ਹਾਂ ਨੂੰ ਦੇਖ ਕੇ ਅਸੀਂ ਵੀ ਹੈਰਾਨ ਰਹਿ ਗਏ ਕਿ ਇੰਨਾ ਟੈਲੈਂਟ ਆਪਣੇ ਪਿੰਡਾਂ ਦੇ ਵਿੱਚ ਜਾਂ ਸਾਡੇ ਆਪਣੇ ਵਾਰਡ ਦੇ ਵਿੱਚ ਹੈਗਾ, ਜੋ ਕਿ ਅਸੀਂ ਅੱਜ ਦੇਖਿਆ। ਉਹ ਦੇਖ ਕੇ ਸਾਡੇ ਆਪਣੇ ਦਿਲ ਨੂੰ ਬਹੁਤ ਖੁਸ਼ੀ ਮਿਲੀ ਕਿ ਅਸੀਂ ਇਹ ਪਹਿਲਾ ਉਪਰਾਲਾ ਕੀਤਾ ਲੋਹੜੀ ਦੇ ਇਸ ਫੰਕਸ਼ਨ 'ਤੇ, ਜੋ ਸਾਡੇ ਨੌਜਵਾਨਾਂ ਵੱਲੋਂ, ਸਾਡੇ ਗਰੀਨ ਸਟਾਰ ਕਲੱਬ ਦੇ ਸਾਰੇ ਪਰਿਵਾਰ ਵੱਲੋਂ ਮਨਾਇਆ ਗਿਆ। ਇਸ ਧੀਆਂ ਦੇ ਲੋਹੜੀ ਨੂੰ ਅਸੀਂ ਪਹਿਲੀ ਵਾਰ ਇਸ ਸੈਲੀਬ੍ਰੇਟ ਕੀਤਾ ਆਪਣੇ ਵਾਰਡ ਦੇ ਵਿੱਚ। ਔਰ ਇਸ ਦੇ ਵਿੱਚ ਸਾਡੇ ਸੁਰਜੀਤ ਸਿੰਘ ਭੰਗੂ ਚਾਚਾ ਜੀ ਨੇ ਜੋ ਸਾਡੇ, ਉਹਨਾਂ ਨੇ ਰੀਬਨ ਕੱਟ ਕੇ ਪ੍ਰੋਗਰਾਮ ਦਾ ਉਦਘਾਟਨ ਕੀਤਾ, ਸਟਾਰਟ ਕੀਤਾ ਸਮਾਰੋਹ ਨੂੰ। ਇਹਦੇ ਵਿੱਚ ਸਾਡੇ ਇਕੋ ਕਮਿਊਨਿਟੀ ਕਲੱਬ ਖੰਨੇ ਤੋਂ ਅਤੇ ਸਾਡੇ ਨਿਊ ਏਜ ਵੈਲਫੇਅਰ ਕਲੱਬ ਪਹੁੰਚੇ, ਜਿਨ੍ਹਾਂ ਨੇ ਸਾਨੂੰ ਬਹੁਤ ਮਦਦ ਵੀ ਦਿੱਤੀ। ਅਤੇ ਜਦੋਂ ਕਰੋਨਾ ਦਾ ਟਾਈਮ ਸੀਗਾ, ਕੋਈ ਸਰਕਾਰ ਕਿਸੇ ਦੀ ਸਾਰ ਨਹੀਂ ਸੀ ਲੈਂਦੇ, ਇਹੋ ਜਿਹੇ ਕਲੱਬ ਵਾਲੇ ਉਹਨਾਂ ਨੇ ਲੰਗਰ ਚਲਾਏ, ਉਹਨਾਂ ਲੋਕਾਂ ਦੀ ਸਭ ਦੀ ਸੁਣੀ, ਜਿਨ੍ਹਾਂ ਦੀ ਸਰਕਾਰ ਨਹੀਂ ਸੁਣ ਸਕਦੀ, ਉਹਨਾਂ ਤੱਕ ਲੰਗਰ ਪ੍ਰੋਵਾਈਡ ਤੱਕ ਕਰਵਾਏ। ਅਸੀਂ ਉਹਨਾਂ ਨੂੰ ਮੁੱਖ ਰੱਖਦੇ ਹੋਏ, ਕਿਸੇ ਪੋਲੀਟੀਕਲ ਬੰਦੇ ਨੂੰ ਨਾ ਬੁਲਾਉਂਦੇ ਹੋਏ, ਅਸੀਂ ਇਸ ਵਾਰ ਜਿਹੜੇ ਚੀਫ ਗੈਸਟ ਆ ਇਹ ਕਲੱਬ ਸੱਦੇ, ਜਿਨ੍ਹਾਂ ਨੇ ਮਾੜੇ ਚੰਗੇ ਟਾਈਮ ਸਾਡੇ ਲੋਕਾਂ ਦਾ ਸਾਥ ਦਿੱਤਾ।
ਹਾਂਜੀ, ਜਿੱਦਾਂ ਕਿ ਉਪਰਾਲਾ ਬਹੁਤ ਵਧੀਆ ਕੀਤਾ ਗਿਆ, ਇਹਦੇ ਵਿੱਚ ਤੁਹਾਡੇ ਤਿੰਨ ਟੀਮਾਂ ਜਿੱਤੀਆਂ ਨੇ, ਕਿਹੜੀ ਕਿਹੜੀ ਟੀਮ ਜਿੱਤੀ ਗਈ ਹੈ?
ਇੱਕ ਸਾਡੀ ਭੱਟੀਆਂ ਦੀ ਟੀਮ ਆ, ਜਿਨ੍ਹਾਂ ਨੇ ਬਹੁਤ ਵਧੀਆ ਐਕਟ ਕੀਤਾ ਸੀਗਾ ਅਤੇ ਚਲੋ ਬਾਹਰ ਤੋਂ ਜੱਜ ਸਾਹਿਬ ਆਏ ਹੋਏ ਸੀਗੇ ਸਾਡੇ, ਇੱਕ ਬਲਜੀਤ ਬਾਵਾ ਜੀ ਅਤੇ ਇੱਕ ਮੈਡਮ ਹਰਪ੍ਰੀਤ ਕੌਰ ਜੀ ਦੇਸ਼ ਭਗਤ ਕਾਲਜ ਤੋਂ, ਉਹਨਾਂ ਨੇ ਜੱਜਮੈਂਟ ਦਿੱਤੀ। ਅਤੇ ਸਾਡੇ ਭੱਟੀਆਂ ਦੀ ਟੀਮ ਸੀ, ਇੱਕ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਨਾਮ 'ਤੇ ਟੀਮ ਰਤਨੇੜੀ ਤੋਂ ਆਈ ਹੋਈ ਸੀਗੀ, ਇੱਕ ਪੰਜਾਬ ਮੰਚ ਦੇ ਟੀਮ ਦੀ ਆਈ ਹੋਈ ਸੀਗੀ ਸਾਡੇ ਕੋਲ।
ਹਾਂਜੀ, ਕਿਹੜੀ ਜਿੱਤ ਰਹੀ ਇਹ 'ਚ?
ਉਹਦੇ ਵਿੱਚ ਭੱਟੀਆਂ ਟੀਮ ਪਹਿਲੇ ਨੰਬਰ 'ਤੇ ਅਤੇ ਡਾਕਟਰ ਅੰਬੇਦਕਰ ਸਾਹਿਬ ਰਤਨੇੜੀ ਦੀ ਟੀਮ ਦੂਜੇ ਨੰਬਰ 'ਤੇ ਅਤੇ ਪੰਜਾਬ ਮੰਚ ਦੀ ਟੀਮ ਤੀਸਰੇ ਨੰਬਰ 'ਤੇ ਰਹੀ ਹੈ ਜੀ।
ਹਾਂਜੀ, ਜਿੱਦਾਂ ਕਿ ਅੱਜ ਕੱਲ੍ਹ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ, ਨਵੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਵੇਂ ਯੂਥ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਆਪਾਂ ਮੋਬਾਇਲ 'ਤੇ ਹੁਣ ਜ਼ਿਆਦਾ ਟਾਈਮ ਬਿਤਾ ਰਹੇ ਹਾਂ, ਕੋਈ ਟਿਕਟੋਕ ਚਲਾ ਰਿਹਾ, ਕੋਈ ਕੁਛ ਕਰ ਰਿਹਾ। ਅੱਜ ਕਿਸਾਨੀ ਅੰਦੋਲਨ ਚੱਲ ਰਿਹਾ ਵਾ, ਜੋ ਕਿ ਦਿੱਲੀ ਦੇ ਵਿੱਚ ਇੰਨੀ ਠੰਡ ਦੇ ਵਿੱਚ ਸਾਡੇ ਬਜ਼ੁਰਗ ਬੈਠੇ ਨੇ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਜਾ ਕੇ। ਜੋ ਸਾਡੀ ਇਹ ਅੱਜ ਦੀ ਨੌਜਵਾਨੀ ਆ, ਸਾਨੂੰ ਉਹਨਾਂ ਦੇ ਲਈ ਵਰਤਣੀ ਚਾਹੀਦੀ ਆ ਉੱਥੇ ਜਾ ਕੇ।
ਉਹਦੇ ਇੱਕ ਕਿਸਾਨੀ ਅੰਦੋਲਨ ਦਾ ਇੱਕ ਨਾਟਕ ਵੀ ਪੇਸ਼ ਕੀਤਾ ਗਿਆ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਜਿਹੜਾ ਸਟੇਜ ਉੱਤੇ ਇੱਕ ਨਾਟਕ ਦਿਖਾਇਆ ਗਿਆ ਕਿਸਾਨੀ ਅੰਦੋਲਨ ਦੇ ਉੱਪਰ।
ਹਾਂਜੀ ਸਰ, ਉਹ ਕਿਸਾਨੀ ਅੰਦੋਲਨ 'ਤੇ ਜਿਹੜਾ ਨਾਟਕ ਦਿਖਾਇਆ ਗਿਆ, ਉਹਦਾ ਦਿਖਾਉਣ ਦਾ ਸਾਡਾ ਮੁੱਖ ਟੀਚਾ ਇਹੀ ਹੈ ਕਿ ਵੱਧ ਤੋਂ ਵੱਧ ਲੋਕ ਕਿਸਾਨੀ ਜਿਹੜੇ ਬਿੱਲ ਨੇ ਆਏ ਨੇ, ਤਿੰਨ ਆਰਡੀਨੈਂਸ ਬਿੱਲ ਆ ਬਣ ਗਏ ਹੁਣ ਤਾਂ, ਉਹਨਾਂ ਨੂੰ ਸਮਝਣ ਲੋਕ, ਵੱਧ ਤੋਂ ਵੱਧ ਬਰੀਕੀ ਨਾਲ ਸਮਝਣ, ਜਿਹੜੇ ਹਲੇ ਵੀ ਇਹ ਸੋਚੀ ਜਾਂਦੇ ਨੇ ਕਿ ਇਹ ਬਿੱਲ ਸਾਡੇ ਖਿਲਾਫ, ਸਾਡੇ ਵਿਰੁੱਧ ਨਹੀਂ ਹੈਗੇ, ਕਿਉਂਕਿ ਇਹ ਜਿਹੜੇ ਬਿੱਲ ਨੇ ਤਿੰਨ ਦੇ ਤਿੰਨ, ਇਹ ਹਰੇਕ ਉਸ ਬੰਦੇ ਦੇ ਵਿਰੁੱਧ ਨੇ ਜਿਹੜਾ ਰੋਟੀ ਖਾਂਦਾ, ਅਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇਨਸਾਨ ਇੱਥੇ ਰੋਟੀ ਤੋਂ ਵਾਂਝਾ ਹੋਊਗਾ। ਅਤੇ ਪਰ ਇਹ ਬਿੱਲ ਜਦੋਂ ਇੰਪਲੀਮੈਂਟ ਹੋ ਗਏ ਤਾਂ ਜ਼ਰੂਰ ਉਹ ਆਪਣੇ ਹੱਕ ਖੋ ਬੈਠਣਗੇ ਅਤੇ ਰੋਟੀ ਪਾਣੀ ਬਹੁਤ ਮਹਿੰਗਾ ਹੋ ਜਾਊਗਾ, ਜਿਹੜਾ ਉਹਨਾਂ ਦੀ ਪਹੁੰਚ ਤੋਂ ਕਿਤੇ ਜ਼ਿਆਦਾ ਦੂਰ ਆ। ਸਾਡੇ ਉਰੇ ਪ੍ਰੋਗਰਾਮ ਦਿਖਾਉਣ ਦਾ ਮੁੱਖ ਮੰਤਵ ਇਹੀ ਆ ਵੀ ਲੋਕ ਵੱਧ ਤੋਂ ਵੱਧ ਸਮਝਣ ਅਤੇ 26 ਤਰੀਕ ਨੂੰ ਜਿਹੜੀ ਦਿੱਲੀ ਵਿਖੇ ਪਰੇਡ ਕਿਸਾਨ ਭਰਾਵਾਂ ਨੇ ਕਰਨੀ ਆ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਇਹਦੇ ਨਾਲ ਇੱਕ ਏਕਤਾ ਦਾ ਵੀ ਸਬੂਤ ਮਿਲਦਾ ਵਾ ਵੀ ਕਿਉਂਕਿ ਜਿਹੜਾ ਬੰਦਾ ਨਹੀਂ ਵੀ ਕਿਸਾਨੀ ਕਰਦਾ, ਵੱਖ ਵੱਖ ਕਿੱਤਿਆਂ ਤੋਂ, ਕੋਈ ਮਜ਼ਦੂਰ ਆ, ਕੋਈ ਮੁਲਾਜ਼ਮ ਆ, ਜਿਵੇਂ ਤੁਸੀਂ ਪੱਤਰਕਾਰਾਂ ਦਾ ਬਹੁਤ ਬੜਾ ਸਹਿਯੋਗ ਆ, ਜਾਂ ਕੋਈ ਵੀ ਬੰਦਾ ਜਿਵੇਂ ਆਰਟਿਸਟਾਂ ਦਾ ਵੀ ਬਹੁਤ ਬੜਾ ਸਹਿਯੋਗ ਆ। ਸੋ ਇਹਦੇ ਵਿੱਚ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਲੋਕ ਵੀ ਸਹਿਯੋਗ ਦੇਣ। ਜੇ ਉਹਨਾਂ ਨੂੰ ਬਿੱਲ ਦਾ ਨਹੀਂ ਪਤਾ, ਅਸੀਂ ਹੋਰ ਕਈ ਮਤਲਬ ਸਮਝਾਵਾਂਗੇ 26 ਜਨਵਰੀ ਤੋਂ ਪਹਿਲਾਂ ਪਹਿਲਾਂ ਵੀ ਵੱਧ ਤੋਂ ਵੱਧ ਹਿੱਸਾ ਲੈਣ ਸਾਡੇ ਪਿੰਡ ਦੇ ਸਾਥੀ। ਕੱਲ੍ਹ ਨੂੰ ਸਾਡੇ ਮੱਥੇ 'ਤੇ ਕਲੰਕ ਨਾ ਮੜ੍ਹਿਆ ਜਾਵੇ ਵੀ ਤੁਹਾਡੇ ਪਿੰਡ ਤੋਂ ਕੋਈ ਗਿਆ ਨਹੀਂ ਸੀਗਾ। ਉਹੀ ਇੱਕ ਸਾਡਾ ਇੱਕ ਯਤਨ ਆ ਜੀ, ਛੋਟੀ ਜਿਹੀ ਕੋਸ਼ਿਸ਼ ਸੀਗੀ।
ਅੱਛਾ ਜੀ, ਉਹੀ ਵੀਡੀਓ ਦਾ ਪੈਂਡ ਕਰਨਾ, ਠੀਕ ਹੈ ਜੀ। ਅਤੇ ਸਾਡੇ ਸਾਰੇ ਗਰੀਨ ਸਟਾਰ ਕਲੱਬ ਵੱਲੋਂ ਜਿੰਨੇ ਵੀ ਸਾਡੇ ਮਹਿਮਾਨ ਆਏ ਸੀਗੇ, ਮੁੱਖ ਮਹਿਮਾਨ, ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਅਤੇ ਮੁੱਖ ਤੌਰ 'ਤੇ ਜਿਹੜੇ ਸਾਡੇ ਜੱਜ ਸਾਹਿਬ ਆਏ ਸੀਗੇ ਅੱਜ, ਬਾਵਾ ਜੀ ਅਤੇ ਨਾਲ ਮੈਡਮ ਹਰਪ੍ਰੀਤ ਕੌਰ ਜੀ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਅਸੀਂ ਅੱਗੇ ਤੋਂ ਹੋਰ ਵਧੀਆ ਉਪਰਾਲਾ ਕਰਾਂਗੇ। ਮੈਂ ਇਹੀ ਆਸ ਰੱਖੂੰਗਾ ਕਿ ਜੋ ਅੱਜ ਅਸੀਂ ਸਮਝ ਲਓ 20 ਜਾਂ 50 ਜਾਣੇ ਸੀ, ਕੱਲ੍ਹ ਨੂੰ ਅਸੀਂ ਬਹੁਤ ਵੱਡੇ ਇਕੱਠ ਨਾਲ ਇਹ।